ਹਾਂਜੀ ਗਾਇਜ਼, ਅੱਜ ਫਿਰ ਸੈਚਰਡੇ ਸੰਡੇ ਦੀ ਛੁੱਟੀ ਹੈ ਤੇ ਅੱਜ ਅਸੀਂ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ ਤੁਹਾਡੇ ਲਈ। ਨਵੀਂ ਰੈਸਪੀ ਜਿਹੜੀ ਹੈਗੀ ਹੈ, ਗਗਨਦੀਪ ਜੀ ਨੇ ਜੋ ਕਿਹਾ ਕਿ ਉਹ ਕਹਿ ਰਹੇ ਕਿ ਅੱਜ ਮੈਂ ਬਣਾ ਦੇਣਾ ਹੈ ਜੀ ਪਨੀਰ ਬਿਨਾਂ ਦੁੱਧ ਤੋਂ ਔਰ ਨਾ ਹੀ ਦੁੱਧ ਦਾ ਪਾਊਡਰ ਦੀ ਲੋੜ ਪਊਗੀ। ਤੇ ਦੁੱਧ ਤੋਂ ਬਿਨਾਂ ਪਨੀਰ ਬਣਾਉਣਾ ਗਾਇਜ਼, ਐਂਡ ਤੱਕ ਸਾਡੇ ਨਾਲ ਬਣੇ ਰਹੋ। ਸਤਿ ਸ੍ਰੀ ਅਕਾਲ, ਨਮਸਕਾਰ, ਕੇਮ ਛੋ ਹੋਰ welcome to Bhupal family another video.
Hi guys, ਕੀ ਹਾਲ ਚਾਲ? ਸਭ ਠੀਕ ਠਾਕ? ਮੌਜਾਂ 'ਚ, ਮੌਜਾਂ 'ਚ ਹੀ ਰਹਿਣਾ ਚਾਹੀਦਾ ਹੈ। ਹੋਰ welcome to Bhupal family. ਆਜੋ ਫਿਰ ਅੱਜ ਨਵੀਂ ਚੀਜ਼ ਦਿਖਾਈਏ ਤੁਹਾਨੂੰ।
ਹਾਂਜੀ, ਚੀਜ਼ ਬਣਾਉਣਾ ਹੈ, ਨਵੀਂ ਚੀਜ਼ ਤੇ ਨਵੀਂ ਚੀਜ਼।
<laughs> ਚੀਜ਼ ਹੀ ਬਣਾਉਣਾ ਤਾਂ ਹੈ।
ਅੱਛਾ ਗਾਇਜ਼, ਤਾਜ਼ਾ ਤੁਹਾਨੂੰ ਪਨੀਰ ਤਾਂ ਬਣਾਉਣ ਦਾ ਦਿਖਾਊਗੀ ਹੀ ਗਗਨਦੀਪ ਕੌਰ, ਔਰ ਫਿਰ ਆਪਾਂ ਉਹਦੀ ਸਬਜ਼ੀ ਵੀ ਬਣਾਵਾਂਗੇ ਜਸਟ ਲਾਈਕ ਯਾਨੀ ਚਿਕਨ ਵਰਗੀ ਕੋਈ ਉਹਦੀ ਉਹ ਵੀ ਰੈਸਪੀ ਹੋਊਗੀ। ਨਾਲ ਨਾਲ ਐਂਡ ਤੱਕ ਬਣੇ ਰਹੋ, ਬਿਨਾਂ ਸਕਿਪ ਕੀਤੇ ਦੇਖੋਗੇ ਤਾਂ ਤੁਹਾਨੂੰ ਇਹ ਰੈਸਪੀ ਬੜੀ ਹੀ ਮਜ਼ੇਦਾਰ ਲੱਗੂਗੀ। ਪਹਿਲਾਂ ਆਪਾਂ ਤਾਜ਼ਾ ਪਨੀਰ ਤਿਆਰ ਕਰਦੇ ਹਾਂ, ਦੁੱਧ ਨਹੀਂ ਹੈਗਾ ਕੋਈ ਚੱਕਰ ਨਹੀਂ, ਤੇ ਵੇਖੋ ਜੋ ਘਰ 'ਚ ਜੋ ਕੁਛ ਪਿਆ ਉਹਦਾ ਕੀ ਕਿਵੇਂ ਬਣਾਉਂਦੇ ਆ। ਐਂਡ ਤੱਕ ਬਣੇ ਰਹੋ ਤੇ ਤੁਸੀਂ ਵੀ ਬਣਾਇਓ। ਤੇ ਆਪਾਂ ਹੁਣ ਫਿਰ ਵੀਡੀਓ ਕਰਦੇ ਹਾਂ ਸ਼ੁਰੂ।
ਆਜੋ ਫਿਰ ਚੱਲੀਏ ਰਸੋਈ 'ਚ।
ਚੱਲੀਏ ਰਸੋਈ 'ਚ, ਚਲੋ ਜੀ ਵੀਡੀਓ ਕਰਦੇ ਹਾਂ ਸ਼ੁਰੂ।
ਆਜੋ ਜੀ।
ਹਾਂਜੀ ਗਾਇਸ, ਤਾਂ ਫਿਰ ਆਪਾਂ ਆ ਗਏ ਹਾਂ ਗਗਨਦੀਪ ਜੀ ਰਸੋਈ ਦੇ ਵਿੱਚ ਤੇ ਆਪਾਂ ਬਣਾਵਾਂਗੇ ਬਿਨਾਂ ਦੁੱਧ ਬਿਨਾਂ ਪਾਊਡਰ ਤੋਂ ਪਨੀਰ, ਤਾਜ਼ਾ ਤਾਜ਼ਾ ਪਨੀਰ ਤੇ ਫਿਰ ਪਨੀਰ ਦੀ ਸਬਜ਼ੀ। ਚਲੋ ਫਿਰ ਆਪਾਂ ਗਗਨਦੀਪ ਜੀ ਨੂੰ ਪੁੱਛਦੇ ਹਾਂ ਕਿ ਉਹ ਕਿਸ ਤਰ੍ਹਾਂ ਦੀ ਰੈਸਪੀ ਨਾਲ ਸ਼ੁਰੂਆਤ ਕਰਦੇ ਨੇ।
ਹਾਂਜੀ ਗਾਇਸ, ਅੱਜ ਤੁਹਾਨੂੰ ਜਿਵੇਂ ਕਿ ਭੂਪਾਲ ਜੀ ਨੇ ਦੱਸਿਆ ਵੀ ਅੱਜ ਨਾ ਦੁੱਧ ਤੇ ਨਾ ਕੋਈ ਮਿਲਕ ਪਾਊਡਰ ਤੋਂ ਆਪਾਂ ਪਨੀਰ ਬਣਾਉਣਾ। ਆਓ ਆਪਾਂ ਹੁਣ ਤੁਹਾਨੂੰ ਰੈਸਪੀ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਕੱਦੂ ਲੈਣਾ। ਕੱਦੂ ਜਾਂ ਲਵਾ ਕੱਦੂ ਜਿਹੜਾ ਕਿ ਤਾਜ਼ਾ ਹੋਵੇ, ਜਿਹਦੇ 'ਚ ਬੀਜ ਨਾ ਹੋਵੇ, ਪੱਕਿਆ ਨਾ ਹੋਵੇ।
ਲਵਾ ਕੱਦੂ ਲੈਣਾ ਗਾਇਸ।
ਲਵਾ ਕੱਦੂ ਲੈ ਕੇ ਉਹਨੂੰ ਪਹਿਲਾਂ ਆਪਾਂ ਛਿੱਲਾਂਗੇ। ਛਿੱਲਣ ਤੋਂ ਬਾਅਦ ਅਸੀਂ ਉਹਨੂੰ ਮਿਕਸੀ ਦੇ ਵਿੱਚ ਛੋਟੇ ਛੋਟੇ ਟੁਕੜਿਆਂ 'ਚ ਕਰ ਦੇਵਾਂਗੇ।
ਗਾਇਸ, ਜਿਵੇਂ ਕੱਦੂ ਆਪਾਂ ਦੋ ਲੈ ਰਹੇ ਹਾਂ ਤੇ ਆਪਾਂ ਫਿਰ ਲੌਕੀ ਵੀ ਇਸਤੇਮਾਲ ਕਰਨਾ,
ਹਾਂ, ਲੌਕੀ ਇੱਕ ਵੱਡੀ ਜਿਹੜੀ ਹੁੰਦੀ ਹੈ ਲੌਕੀ, ਉਹ ਆਪਾਂ ਲਵੀ ਲੈ ਸਕਦੇ, ਜਿਹੜੀ ਤਾਜ਼ੀ ਆਪਾਂ ਤੋੜ ਮਿਲ ਜੇ।
ਉਹ ਵੀ ਲਵੀ। ਹਾਂ, ਲੇਕਿਨ ਰੈਸਪੀ ਆਹੀ ਰਹੂਗੀ ਗਾਇਸ, ਬਣੇ ਰਹੋ ਐਂਡ ਤੱਕ ਸਾਡੇ ਨਾਲ।
ਹਾਂ, ਰੈਸਪੀ ਸੇਮ ਹੀ ਰਹੇਗੀ। ਹਾਂਜੀ ਹਾਂਜੀ
ਕਿਵੇਂ ਇਹ ਬਣਾਉਂਦੇ ਆ, ਕੀ ਕਰਦੇ ਆ, ਕੱਦੂਕਸ਼ ਕਰਦੇ, ਕੀ ਕਰਦੇ ਆ, ਉਹ ਦੇਖੋ।
ਹਾਂਜੀ।
ਨਾਲ ਦੀ ਨਾਲ ਗਗਨਦੀਪ ਜੀ ਦੱਸਣਗੇ ਤੇ ਨਾਲ ਦੀ ਨਾਲ ਤੁਸੀਂ ਦੇਖੋ। ਹਾਂਜੀ ਗਗਨਦੀਪ ਬੋਲੋ।
ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ। ਇਹਨੂੰ ਆਪਾਂ ਹੁਣ ਛੋਟੇ ਛੋਟੇ ਪੀਸਾਂ ਦੇ ਵਿੱਚ ਕਰਕੇ ਤੇ ਮਿਕਸੀ ਦੇ ਵਿੱਚ ਪਾ ਦੇਵਾਂਗੇ। ਇਹਦੇ 'ਚ ਦੇਖੋ ਕੋਈ ਵੀ ਨਹੀਂ ਹੈ। ਇਸੇ ਤਰ੍ਹਾਂ ਹੀ ਇਹਨਾਂ ਨੂੰ ਆਪਾਂ ਪਹਿਲਾਂ ਕਰ ਦੇਣਾ।
ਬਿਲਕੁਲ। ਹੁਣ ਇਹਦੇ ਵਿੱਚ ਅਸੀਂ ਅੱਧਾ ਕੁ ਗਲਾਸ ਪਾਣੀ ਦਾ ਪਾਵਾਂਗੇ
ਠੀਕ ਹੈ।
ਤਾਂ ਕਿ ਇਹ ਮਿਕਸੀ ਦੇ ਵਿੱਚ ਮਿਕਸ ਹੋ ਜਾਵੇ ਚੰਗੀ ਤਰ੍ਹਾਂ। ਨਾਲ ਹੀ ਇਹਦੇ ਵਿੱਚ ਅਸੀਂ ਲਸਣ ਪਾ ਦੇਵਾਂਗੇ ਥੋੜ੍ਹਾ ਜਿਹਾ, ਦੋ ਚਾਰ ਕੁ ਤੁਰੀਆਂ ਲਸਣ ਦੀਆਂ, ਇੰਨਾ ਕੁ।
ਠੀਕ ਹੈ। ਠੀਕ ਹੈ।
ਤੇ ਬਸ ਇਹਨੂੰ ਹਜੇ ਇੱਕ ਵਾਰੀ ਆਪਾਂ ਮਿਕਸੀ ਦੇ ਵਿੱਚ ਕਰ ਦੇਣਾ। ਚਲੋ ਆਪਾਂ
ਕੱਦੂਕਸ਼ ਨਹੀਂ ਕੀਤਾ ਗਾਈਜ਼, ਆਪਾਂ ਪੇਸਟ ਬਣਾ ਰਹੇ ਹਾਂ।
ਇਸ ਤਰ੍ਹਾਂ ਦਾ ਬਣ ਗਿਆ।
ਪੇਸਟ ਬਣ ਗਿਆ ਗਾਈਜ਼। ਹੁਣ ਦੱਸੋ ਜੀ, ਅੱਗੇ ਕਰੋ ਕੀ ਕਰਨਾ।
ਹਾਂਜੀ ਹਾਂਜੀ, ਹੁਣ ਅਸੀਂ ਇਹਨੂੰ ਆਪਾਂ ਇੱਕ ਬਾਉਲ 'ਚ ਕੱਢ ਲੈਣਾ।
ਓਕੇ,
ਇਹਦੇ ਵਿੱਚ ਹੁਣ ਅਸੀਂ ਆਪਾਂ 3 ਚਮਚ ਮੈਦਾ ਪਾਵਾਂਗੇ, 3 ਜਾਂ 4 ਚਮਚ। ਕਿਉਂ ਦਾ ਜਵਾਬ ਇਹ ਹੈ, ਇਹਦੇ ਨਾਲ ਅਸੀਂ ਨਾਲ ਦੀ ਨਾਲ 3 ਚਮਚ ਮੈਦਾ ਪਾਵਾਂਗੇ ਤੇ ਇਹਦੇ 'ਚ ਮਿਕਸ ਕਰਕੇ ਇੱਕ ਵਾਰੀ।
ਮਿਕਸ ਕਰ ਲਾਂਗੇ। ਗਾਈਜ਼, ਮੈਦੇ ਦੀ ਥਾਂ ਤੇ ਆਪਾਂ ਮਤਲਬ ਚੌਲਾਂ ਦਾ ਆਟਾ ਤੇ ਜਾਂ ਜੇ ਤੁਹਾਡੇ ਕੋਲੇ ਵੇਸਣ ਆ ਪਾ ਸਕਦੇ ਆ।
ਹਾਂਜੀ,
ਵੇਸਣ ਦਾ ਇਸਤੇਮਾਲ ਬੇਸ਼ੱਕ ਨਾ ਕਰਿਓ, ਕਿਉਂਕਿ ਉਹਦੇ ਨਾਲ ਇਹ ਪੀਲਾ ਕਲਰ ਫੜ ਲੈਂਦਾ।
ਇਹਦੇ ਵਿੱਚ ਹੁਣ ਆਪਾਂ ਹਲਕਾ ਜਿਹਾ ਨਮਕ ਤੇ ਕਾਲੀ ਮਿਰਚ ਪਾਵਾਂਗੇ। ਨਮਕ
ਠੀਕ ਹੈ।
ਤੇ ਕਾਲੀ ਮਿਰਚ। ਆਹ ਦੇਖੋ, ਇਸ ਤਰ੍ਹਾਂ ਦਾ ਘੋਲ ਬਣ ਜਾਣਾ। ਇੱਕ ਵਾਰ ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣਾ। ਫੈਂਟਣ ਤੋਂ ਬਾਅਦ ਇਹਦੇ 'ਚ ਇੱਕ ਬਟਾ ਇੰਨਾ ਕੁ ਚੌਥਾ ਹਿੱਸਾ ਆਪਾਂ ਮਿੱਠਾ ਸੋਡਾ ਪਾਉਣਾ।
ਅੱਧਾ, ਅੱਛਾ, ਚੌਥਾ ਹਿੱਸਾ। ਓਕੇ। ਹਾਂਜੀ, ਬੇਕਿੰਗ ਪਾਊਡਰ ਜਾਂ
ਮਿੱਠਾ ਸੋਡਾ, ਬਹੁਤਾ ਤਾਂ ਮਿੱਠਾ ਸੋਡਾ ਹੀ ਪਾਇਆ ਜਾਂਦਾ ਤਾਂ ਜੋ ਇਹ ਥੋੜ੍ਹਾ ਜਿਹਾ ਫੁਲਾਵਟ ਦੇ ਵਿੱਚ ਆ ਜਾਵੇ।
ਹਾਂਜੀ, ਠੀਕ ਹੈ।
ਹੁਣ ਆਪਾਂ ਇਹਦੇ ਵਿੱਚ ਕੜਾਹੀ ਰੱਖ ਲਈ ਆ। ਆਪਾਂ ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪਾਣੀ ਪਾਵਾਂਗੇ ਵਾਹਵਾ ਸਾਰਾ, ਅੱਧੀ ਕੁ ਆਹ ਛੋਟੀ ਗੜਵੀ।
ਗਾਈਜ਼, ਕੜਾਈ ਜਿਹੜੀ ਅੱਗ ਤੇ ਰੱਖ ਲਈ ਆਪਾਂ।
ਹਾਂਜੀ, ਤੇ ਛੋਟੀ ਗੜਵੀ ਅਸੀਂ ਇਹ ਪਾਣੀ ਪਾਵਾਂਗੇ।
ਹਾਂਜੀ, ਚੁੱਲ੍ਹੇ ਤੇ।
ਤੇ ਹੁਣ ਇਹਦੇ ਵਿੱਚ ਅਸੀਂ ਆਹ ਪਿਆਜ਼, ਜਿਹੜਾ ਕਿ ਆਪਾਂ ਇਹਦਾ ਮਸਾਲਾ ਕੜ੍ਹੀ ਬਣਾਉਣੀ ਆ, ਜਿਹਦੀ ਤਰੀ ਬਣਾਉਣੀ ਹੈ, ਉਹਦੇ ਵਿੱਚ ਇਹ ਮੈਂ ਪਾਇਆ ਹੈਗਾ ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਲਸਣ, ਅਦਰਕ ਵਿੱਚ ਹੀ ਪਾਇਆ ਹੋਇਆ।
ਓਕੇ। ਹਾਂ ਹਾਂ, ਹਾਂਜੀ।
ਅਤੇ ਹੁਣ ਇਹਨੂੰ ਵੀ ਅਸੀਂ ਇਹਦੇ ਵਿੱਚ ਪਹਿਲਾਂ ਰੱਖ ਦਾਂਗੇ ਪਹਿਲਾਂ, ਤਾਂ ਕਿ ਦੋਨੋਂ ਭਾਫ ਨਾਲ ਸੋਫਟ ਹੋ ਜਾਣ।
ਠੀਕ ਹੈ ਜੀ। ਇਹ ਗਾਈਜ਼ ਥੋੜ੍ਹਾ ਥੋੜ੍ਹਾ ਜੀ।
ਅਤੇ ਉਹਦੇ ਨਾਲ ਕੀ ਹੋਊਗਾ ਵੀ ਇਹ ਫਿਰ ਮਿਕਸੀ ਦੇ ਵਿੱਚ ਅਸੀਂ ਇਹਨੂੰ ਕਰ ਲਾਂਗੇ।
ਗਾਈਜ਼ ਠੀਕ ਹੈ, ਇਹਨਾਂ ਨੂੰ ਪਹਿਲਾਂ ਕੱਟ ਲਾਉਣਾ ਆਪਾਂ, ਚਾਰੇ ਪਾਸੇ ਚਾਰ ਚਾਰ ਕੱਟ ਲਾਏ ਆ, ਕੱਟ ਲਾ ਕੇ ਆਪਾਂ ਰੱਖਿਆ ਤੇ ਭਾਫ ਦੇ ਵਿੱਚ ਬਣਨ ਤੋਂ ਬਾਅਦ ਜਿਵੇਂ ਗਗਨ ਨੇ ਕਿਹਾ ਕਿ ਇਹਦੇ 'ਚ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ
ਹਾਂਜੀ, ਇਹਦੇ 'ਚ ਵੀ ਪਾਣੀ ਪਾਵਾਂਗੇ ਤਾਂ ਕਿ ਇਹ ਵੀ ਭਾਫ ਦੇ ਵਿੱਚ ਪੱਕ ਜਾਣ।
ਭਾਫ ਨਾਲ, ਫਿਰ ਇਹਦੀ ਪਿਊਰੀ ਬਣਾਵਾਂਗੇ।
ਫਿਰ ਇਹਦੀ ਪਿਊਰੀ ਬਣਾਵਾਂਗੇ। ਹੁਣ ਗਾਇਜ਼ ਆਪਾਂ ਹੁਣ ਇੱਕ ਪਲੇਟ ਸਟੀਲ ਦੀ ਲੈ ਲਈ ਹੈ। ਇਹਦੇ ਵਿੱਚ ਅਸੀਂ ਤੇਲ ਲਾ ਦੇਣਾ ਪਹਿਲਾਂ, ਸਰਫੇਸ ਦੇ ਵਿੱਚ ਗਰੀਸ ਕਰਨਾ ਚੰਗੀ ਤਰ੍ਹਾਂ, ਤਾਂ ਕਿ ਸਾਡਾ ਇਹ ਜਿਹੜਾ ਹੈਗਾ ਮਿਸ਼ਰਣ ਵਿੱਚ ਉਹ ਨਾ ਹੋਵੇ, ਚਿੰਬੜੇ ਨਾ।
ਇਹਨੂੰ ਗਰੀਸ ਕਰ ਲੈਣਾ ਚੰਗੀ ਤਰ੍ਹਾਂ, ਚਿੰਬੜੇ ਨਾ ਜੀ।
ਠੀਕ ਹੈ। ਅਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਫਿਰ ਫੈਂਟ ਕੇ ਅਤੇ ਇਹਦੇ 'ਤੇ ਪਾ ਦਈਏ।
ਗੋਲ ਜਿਹਾ ਬਣਾ,
ਇੱਕ ਵਾਰੀ ਚੰਗੀ ਤਰ੍ਹਾਂ ਫੈਲਾ ਦੇਣਾ,
ਮੋਟਾਈ।
ਇੱਕ ਵਾਰੀ ਸਾਰਾ ਇਕਸਾਰ ਕਰ ਦੇਣਾ ਸਾਰਾ। ਗਾਇਜ਼ ਆ ਹੁਣ ਆਪਾਂ ਇਹਨੂੰ ਇੱਕ ਵਾਰੀ ਰੱਖ ਲਿਆ, ਪਾ ਦਿੱਤਾ, ਅਤੇ ਹੁਣ ਇੱਕ ਵਾਰੀ ਇਹਨੂੰ ਥਾਪੜ ਦੇਣਾ ਤਾਂ ਕਿ ਇਹਦੇ ਵਿੱਚ ਜੇ ਕੋਈ ਬੱਬਲ ਹੈਗਾ, ਯਾਨੀ ਕਿ ਕੋਈ ਬਬਲਸ ਬਣਦੇ ਆ, ਉਹ ਆਪਣੇ ਖਤਮ ਹੋ ਜਾਣਗੇ।
ਠੀਕ ਹੈ,
ਹੁਣ ਜਿਵੇਂ ਕੜਾਹੀ ਰੱਖੀ ਹੋਈ ਹੈ, ਨਾਲ ਹੀ ਉਹਦੇ ਵਿੱਚ ਕੜਾਹੀ 'ਚ ਰੱਖ ਦੇਵਾਂਗੇ ਥੱਲੇ ਜਿਹੜੇ ਉਹਦੇ 'ਤੇ, ਕੌਲੀ ਦੇ ਉੱਤੇ।
ਕਰ ਲਓ। ਠੀਕ ਹੈ,
ਠੀਕ ਹੈ ਗਾਇਜ਼, ਆਪਾਂ ਢੱਕ ਦਾਂਗੇ ਇਹਨੂੰ, ਆਪਾਂ ਢੱਕ ਦੇਵਾਂਗੇ
ਓਕੇ।
ਇਹਨੂੰ 10 ਤੋਂ 15 ਮਿੰਟ ਦੇ ਵਿੱਚ ਲਈ ਢੱਕ ਦੇਣਾ।
ਭਾਫ ਨਾਲ
ਹਾਂਜੀ, ਭਾਫ ਨਾਲ ਇਹ ਬਣੇਗਾ। ਤਿਆਰ ਹੋ ਗਿਆ, ਫੁੱਲ ਗਈ। ਅਤੇ ਹੁਣ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਲਈ ਰੱਖ ਦਿੰਦੇ ਹਾਂ, ਫਿਰ ਇਹਦੇ ਸਲਾਈਸਿਸ ਕੱਟਾਂਗੇ।
ਰੂਮ ਟੈਂਪਰੇਚਰ ਦੇ ਵਾਸਤੇ ਤੁਸੀਂ ਇਹਨੂੰ ਰੱਖਣਾ ਗਾਇਸ।
ਰੂਮ ਹਾਂਜੀ ਰੱਖਾਂਗੇ। ਹਾਂਜੀ
ਇੱਧਰ ਦੇਖੋ ਗਾਇਸ, ਆਹ ਜਿਹੜੇ ਹੈਗੇ ਆ ਭਾਫ ਦੇ ਨਾਲ ਟਮਾਟਰ ਪਿਆਜ਼ ਜਿਹੜੇ ਆ ਇਹ ਵੀ ਥੋੜ੍ਹੇ ਜਿਹੇ ਗਲ ਗਏ ਆ, ਇਹਨਾਂ ਦੀ ਪਿਊਰੀ ਬਣਾਵਾਂਗੇ
ਗਾਇਜ਼, ਹੁਣ ਅਸੀਂ ਇਹਨਾਂ ਨੂੰ ਜਿਹੜਾ ਸੌਫਟ ਕੀਤਾ ਪਾਣੀ ਸਮੇਤ, ਇਹਦੀ ਪਿਊਰੀ ਬਣਾਵਾਂਗੇ ਮਿਕਸੀ 'ਚ।
ਪਾਣੀ ਸਮੇਤ। ਹਾਂਜੀ, ਠੀਕ ਹੈ, ਓਕੇ।
ਗਾਇਜ਼ ਆ ਦੇਖੋ,
ਪਿਊਰੀ ਤਿਆਰ,
ਗਾਇਜ਼ ਆ ਦੇਖੋ, ਫਿਰ ਉਵੇਂ ਹੀ ਜਿੱਦਾਂ ਪਹਿਲਾਂ ਮੈਂ ਬਣਾਉਂਦੀ ਹੁੰਦੀ ਹਾਂ। ਪਹਿਲਾਂ ਆਪਾਂ ਪਾਵਾਂਗੇ ਇਹਨੂੰ ਪਿਊਰੀ ਨੂੰ, ਪਾਣੀ ਸੁੱਕਣ ਲੈਣ ਦਿਓ, ਫਿਰ ਪਾਵਾਂਗੇ ਆਪਾਂ।
ਪਾਣੀ ਸੁਕਾਵਾਂਗੇ, ਫਿਰ ਭੁੰਨਾਂਗੇ।
ਹਾਂਜੀ, ਇਹਦੇ 'ਚ ਅਸੀਂ ਪਾਵਾਂਗੇ ਸਭ ਤੋਂ ਪਹਿਲਾਂ ਨਮਕ ਟੇਸਟ ਦੇ ਅਨੁਸਾਰ, ਕਾਲੀ ਮਿਰਚ 1 ਚਮਚ, ਕਰਾਰੀ ਥੋੜ੍ਹੀ ਜਿਹੀ, ਤੇ ਹਲਦੀ
ਬਿਲਕੁਲ।
ਤੇ ਲਾਲ ਮਿਰਚ ਅੱਧੇ ਅੱਧਾ ਪੌਣਾ, 1/4 ਚਮਚ।
ਲਾਲ ਮਿਰਚ ਥੋੜ੍ਹੀ ਪਾਵਾਂਗੇ ਕਿਉਂਕਿ ਆਪਾਂ ਪਿਊਰੀ ਦੇ ਵਿੱਚ ਹਰੀਆਂ ਮਿਰਚਾਂ ਪਾਈਆਂ, ਪਰ ਆਪਾਂ ਗਾਇਸ ਕੁੱਟੀ ਵੀ ਪਾਵਾਂਗੇ।
ਹਾਂਜੀ ਹਾਂਜੀ
ਗਾਇਸ ਦਾ ਕੁੱਟੀ ਦਾ ਅੱਧਾ ਚਮਚਾ। ਮਿਰਚ ਦਾ ਸਵਾਦ ਇਹਦਾ ਆਏਗਾ। ਕਸ਼ਮੀਰੀ ਮਿਰਚ ਸਿਰਫ ਰੰਗਤ ਦਿੰਦੀ ਹੈ, ਕੌੜੀ ਨਹੀਂ ਜ਼ਿਆਦਾ ਹੁੰਦੀ। ਇਸ ਤਰ੍ਹਾਂ ਆਪਣੀ ਕਰਾਰੀ ਸਬਜ਼ੀ ਬਣੇਗੀ।
ਗਾਇਜ਼, ਮੈਂ ਇਹਦੇ ਵਿੱਚ ਨਾ ਕੜੀ ਪੱਤਾ ਪਾਉਣ ਲੱਗੀ ਹਾਂ ਟੇਸਟ ਦੇ ਲਈ। ਇਹਦੇ ਨਾਲ ਬਹੁਤ ਸਵਾਦ ਬਣਦੀ ਹੈ ਤਰੀ।
ਓਕੇ।
ਹੁਣ ਹੌਲੀ ਹੌਲੀ ਪਾਣੀ ਸੁੱਕਦਾ ਜਾ ਰਿਹਾ। ਗਾਇਜ਼, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1.5 ਕੜਛੀ। ਹੁਣ ਗਾਇਜ਼, ਆਪਾਂ ਤਰੀ ਬਣਾਉਣੀ ਹੈ ਤੇ ਇਹਦੇ ਵਿੱਚ ਹੁਣ ਆਪਾਂ ਅੱਧੀ ਕੁ ਗੜਵੀ ਪਾਣੀ ਦੀ ਪਾਵਾਂਗੇ, ਤਾਂ ਕਿ ਇਹਦਾ ਰਸ ਅਨੁਸਾਰ।
ਗਾਇਸ, ਗਾੜੀ ਜਾਂ ਪਤਲੀ ਜਿਸ ਤਰ੍ਹਾਂ ਬਣਾਉਣੀ ਤੁਸੀਂ ਉਸ ਹਿਸਾਬ ਨਾਲ ਪਾਣੀ ਪਾ ਸਕਦੇ ਆ।
ਹਾਂਜੀ,
ਆਪਾਂ ਗਾੜੀ ਰੱਖਾਂਗੇ, ਜਿਵੇਂ ਚਿਕਨ ਤਰੀ ਬਣਦੀ ਹੈ ਆਪਾਂ ਉਹ ਬਣਾ ਲਈ।
ਹੁਣ ਇਹਨੂੰ ਉਬਾਲ ਤਰੀ ਬਣਨ ਤੇ। ਹੁਣ ਆਪਾਂ ਇਹਨੂੰ ਠੰਡਾ ਹੋਣ ਤੇ ਹੁਣ ਇਹਦੇ ਸਲਾਈਸਿਸ ਕੱਟਾਂਗੇ। ਆਹ ਦੇਖੋ ਗਾਇਸ, ਟੁਕੜੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ। ਇਹ ਇਸ ਤਰ੍ਹਾਂ ਉਧਰ ਸਿਮ।
ਦੇਖੋ ਗਾਇਸ, ਆਪਣਾ ਪਨੀਰ ਦੀਆਂ ਟੁਕੜੀਆਂ।
ਹਾਂਜੀ,
ਗਗਨਦੀਪ ਜੀ ਟੁਕੜੀਆਂ ਕੱਢ ਰਹੇ ਨੇ, ਉਹ ਰੈਡੀ ਹੋ ਰਿਹਾ। ਗਾਇਜ਼, ਬਰਫੀ ਵਾਂਗੂ ਲੱਗ ਰਿਹਾ। ਇਹ ਆਪਣਾ ਬਣ ਗਿਆ ਕੱਦੂ ਦਾ ਪਨੀਰ। ਲੌਕੀ ਤੋਂ ਵੀ ਪਨੀਰ ਬਣਾ ਸਕਦੇ ਹਾਂ। ਔਰ ਇਹ ਜਦੋਂ ਗਾਇਜ਼ ਤੁਸੀਂ ਖਾਓਗੇ, ਪਨੀਰ ਦਾ ਸਵਾਦ ਆਏਗਾ ਔਰ ਤੁਸੀਂ ਬਾਜ਼ਾਰੋਂ ਕੜੀ ਪਨੀਰ ਜਿਹੜਾ ਤਰੀ ਵਾਲਾ ਪਨੀਰ ਲਿਆਉਣਾ ਭੁੱਲ ਜਾਓਗੇ।
ਗਾਇਸ, ਹੁਣ ਆਪਾਂ ਜਿਹੜੇ ਆ ਟੁਕੜੇ ਕੱਟੇ ਹੈ, ਇਹਨਾਂ ਨੂੰ ਇੱਕ ਇੱਕ ਕਰਕੇ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਦੇਖੋ, ਦੇਖੋ ਗਾਇਸ, ਦੇਖੋ ਗਾਇਸ, ਕਿੰਨਾ ਵਧੀਆ ਤੇ ਕਿੰਨੀ ਸੋਹਣੀ ਰੰਗਤ ਆਈ ਹੈ ਤਰੀ ਦੇ ਨਾਲ ਆਪਣੇ ਪਨੀਰ ਦੀ।
ਦੇਖੋ ਗਾਇਜ਼,
ਤੇ ਇਹਨੂੰ ਲੱਛਾ ਪਰੌਂਠਾ ਚੌਲਾਂ ਨਾਲ ਤੁਸੀਂ ਬੜੇ ਵਧੀਆ ਤਰੀਕੇ ਨਾਲ ਖਾ ਸਕਦੇ ਹੋ, ਯਮੀ ਯਮੀ ਤਰੀਕੇ ਨਾਲ।
ਯੰਮੀ ਯੰਮੀ। ਬਸ ਗਾਇਜ਼, 5 ਕੁ ਮਿੰਟ ਆਪਾਂ ਇਹਨਾਂ ਨੂੰ ਢੱਕ ਕੇ ਰੱਖਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਇਹਦੀ ਆਖਰੀ ਸ਼ਕਲ ਕੀ ਨਿਕਲ ਕੇ ਆਉਂਦੀ ਹੈ।
ਗਾਇਸ, ਦੇਖੋ ਕਿੰਨੀ ਪਿਆਰੀ ਚੀਜ਼ ਬਣੀ ਹੈ।
ਚੀਜ਼ ਹੀ ਹੈ ਇਹ। ਇਹ ਸਾਡਾ ਬਿਨਾਂ ਦੁੱਧ ਤੋਂ ਚੀਜ਼,
ਹਾਂਜੀ।
ਨਾ ਦੁੱਧ ਨਾ ਦੁੱਧ ਪਾਊਡਰ।
ਹਾਂਜੀ।
ਦੇਖੋ ਜੀ, ਇਹ ਅਸੀਂ ਪਨੀਰ ਵਰਗਾ ਹੀ ਸਵਾਦ ਆਏਗਾ, ਪਨੀਰ ਵਰਗਾ ਹੀ ਟੈਕਸਚਰ ਹੈ। ਗਾਇਜ਼, ਰੈਡੀ ਪਨੀਰ ਦੀ ਸਬਜ਼ੀ, ਬਿਲਕੁਲ ਚਿਕਨ ਵਰਗਾ ਸਵਾਦ ਆਊਗਾ ਜੀ, ਕਿਉਂਕਿ ਖੁਸ਼ਬੂ ਤਾਂ ਆ ਰਹੀ ਹੈ। ਗਾਇਜ਼, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਕੋਈ ਵੀ ਚੀਜ਼ ਜਦੋਂ ਅਸੀਂ ਖਾਂਦੇ ਹਾਂ, ਪਹਿਲਾਂ ਅੱਖਾਂ ਖਾਂਦੀਆਂ, ਫਿਰ ਮੂੰਹ ਖਾਂਦਾ। ਯਾਨੀ ਜੇ ਅੱਖਾਂ ਨੂੰ ਦੇਖਣ 'ਚ ਸੋਹਣਾ ਲੱਗੇ ਜਿਹੜੀ ਚੀਜ਼, ਉਹ ਟੇਸਟੀ ਹੁੰਦੀ ਹੁੰਦੀ ਹੈ, ਤੇ ਜੇ ਮਹਿਕ ਆ ਜਾਵੇ ਫਿਰ ਤਾਂ ਆਨੰਦ ਹੀ ਆ ਜਾਂਦਾ। ਹਾਂਜੀ ਗਾਇਜ਼, ਤਾਂ ਦੇਖਿਆ ਤੁਸੀਂ ਕਿ ਆਪਾਂ ਬਿਨਾਂ ਦੁੱਧ ਜਾਂ ਬਿਨਾਂ ਪਾਊਡਰ ਤੋਂ ਕਿਸ ਤਰ੍ਹਾਂ ਘਰ ਦੇ ਲੱਗੇ ਹੋਏ ਤਾਜ਼ਾ ਤੇ ਲਵੇ ਕੱਦੂ ਤੋਂ ਬਣਾ ਲਿਆ ਪਨੀਰ, ਤੇ ਫਿਰ ਉਸ ਪਨੀਰ ਦੀ ਆਪਾਂ ਬਣਾਈ ਸਬਜ਼ੀ, ਬਿਲਕੁਲ ਹੀ ਚਿਕਨ ਦੀ ਤਰੀ ਦੀ ਤਰ੍ਹਾਂ ਮਹਿਕਾਂ ਮਾਰਦੀ, ਹੈਲਦੀ ਔਰ ਵਧੀਆ ਜਿਹੜੀ ਹੈ ਰੈਸਪੀ ਹੈ ਗਾਇਜ਼, ਘਰੇ ਹੀ ਅਸੀਂ ਆਪਾਂ ਤਿਆਰ ਕਰ ਸਕਦੇ ਹਾਂ। ਦੇਖੋ, ਕੋਫਤੇ ਤਾਂ ਆਪਾਂ ਆਮ ਤੌਰ 'ਤੇ ਬਣਾਉਂਦੇ ਹੀ ਰਹਿੰਦੇ ਹਾਂ ਕੱਦੂ ਦੇ, ਕੋਫਤੇ ਨਹੀਂ ਬਣਾਏ ਅਸੀਂ, ਇੱਕ ਤਰ੍ਹਾਂ ਪਨੀਰ ਵਾਂਗੂ ਟੈਕਸਚਰ ਦਿੱਤਾ ਇਹਦਾ ਔਰ ਟੇਸਟ ਵੀ ਜਿਹੜਾ ਹੈਗਾ, ਜਦੋਂ ਸਬਜ਼ੀ ਬਣਾਈ ਹੈ ਤਾਂ ਸਾਨੂੰ ਕੜਾਹੀ ਪਨੀਰ ਦਾ ਹੀ ਟੇਸਟ ਆਇਆ। ਔਰ ਗਾਈਜ਼, ਤੁਸੀਂ ਬਣਾਇਓ, ਬਣਾ ਕੇ ਦੱਸਿਓ ਔਰ ਕਮੈਂਟ ਕਰਿਓ। ਜੇ ਹੋਰ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਲੱਗਿਆ ਕਿ ਕੋਈ ਹੋਰ ਤਰੀਕਾ ਵੀ ਹੁੰਦਾ, ਉਹ ਵੀ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ। ਔਰ ਗਾਈਜ਼, ਤੁਸੀਂ ਜਦੋਂ ਲਾਈਕ ਕਰਦੇ ਹਾਂ, ਸਬਸਕ੍ਰਾਈਬ ਕਰਦੇ ਹਾਂ, ਕੁਛ ਨਹੀਂ ਲੱਗਦਾ, ਸਭ ਮੁਫਤ ਚ ਹੈ, ਲੇਕਿਨ ਸਾਨੂੰ ਹੌਸਲਾ ਮਿਲਦਾ ਔਰ ਹੌਸਲਾ ਮਿਲਦਾ ਤਾਂ ਅਸੀਂ ਨਵੀਂ ਨਵੀਂ ਵੀਡੀਓ ਲੈ ਕੇ ਆ ਜਾਂਦੇ ਹਾਂ। ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ? ਇਹ ਲੌਕੀ ਤੋਂ ਵੀ ਤਿਆਰ ਕਰ ਸਕਦੇ ਹਾਂ। ਗਾਈਜ਼, ਇਹ ਆਪਾਂ ਪਨੀਰ ਜਿਹੜਾ ਹੈਗਾ, ਇੱਕ ਰਹੱਸ ਦਾ ਪਰਦਾ ਮੈਂ ਹੋਰ ਖੋਲ੍ਹਦਾ ਕਿ ਇਹ ਆਪਾਂ ਮੂੰਗਫਲੀ ਦੇ ਦਾਣੇ ਤੋਂ ਵੀ ਬਣਾ ਸਕਦੇ ਹਾਂ, ਲੇਕਿਨ ਉਹ ਰੈਸਪੀ ਥੋੜ੍ਹੀ ਜਿਹੀ ਹੋਰ ਹੈ, ਉਹ ਵੀ ਅਸੀਂ ਕਿਸੇ ਨਾ ਕਿਸੇ ਦਿਨ ਲੈ ਕੇ ਆਵਾਂਗੇ। ਹੁਣ ਨਵੀਂ ਰੈਸਪੀ ਤੱਕ ਲਈ ਅਸੀਂ ਇਸ ਵੀਡੀਓ ਦਾ ਕਰਦੇ ਹਾਂ ਐਂਡ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਹੁਣ ਕਰਦੇ ਹਾਂ ਬਾਏ।